ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਕਿ ਮੈਂ ਤਰੱਕੀ ਕਰ ਰਹੀ ਹਾਂ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦਮੀ ਪਾਰਟੀ ਜਿੱਤੇ। ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ, ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ। ਈਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ, ਇਹਨਾਂ ਚੋਂ ਕਈ ਨੁਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਂਦਿਆਂ ਨੂੰ ਬਾਹਰ ਕੱਢਿਆ ਸੀ। ਦੂਸਰਾ, ਇਹ ਕੀ ਬੋਲੇ ਨੇ ਕੀ ਨਹੀਂ ਬੋਲੇ, ਮੈਨੂੰ ਉਸ ਦਾ ਕੋਈ ਮਤਲਬ ਨਹੀਂ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਆ ਭੌਂਕਦੇ ਰਹਿਣ। ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਸਮਝਦੀ। ਅੱਜ ਤੁਹਾਨੂੰ ਲੱਗਦਾ ਧੜਾ, ਇਹ ਧੜਾ ਨਹੀਂ ਹੈ। ਜਦੋਂ ਟਿਕਟਾਂ ਦੀ ਵਾਰੀ ਆਈ ਨਾ, ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਦੇਖਦਾ। ਇਹ ਸਾਰੇ ਐਮਐਲਏ ਦੇ ਕੈਂਡੀਡੇਟ ਹੈ। ਅੱਜ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਅੱਜ ਦਾ ਜਿਹੜਾ ਸਾਡਾ ਪ੍ਰੈਸ ਕਾਨਫਰੰਸ ਦਾ ਮਤਲਬ ਹੈ ਕਿ ਜਿਵੇਂ ਤੁਸੀਂ ਜਾਣਦੇ ਹੋ, ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਅਸੀਂ ਇੱਕੋ ਹੀ ਚੀਜ਼ ਨੂੰ ਅੱਗੇ ਲੈ ਕੇ ਚੱਲੇ ਸੀ, ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ, ਉਹਨਾਂ ਦੀ ਸੋਚ ਨੂੰ। ਅੱਜ ਤੁਸੀਂ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਦੇਖੋ, ਸਰਦਾਰ ਭਗਤ ਸਿੰਘ ਜੀ ਦੀ ਤੇ ਬਾਬਾ ਸਾਹਿਬ ਦੀ ਤਸਵੀਰ ਹਰ ਦਫ਼ਤਰ ਵਿੱਚ ਲੱਗੀ ਹੋਈ ਹੈ। ਫਿਰ ਆਮ ਆਦਮੀ ਪਾਰਟੀ ਜਿਹੜੀ ਇੱਕ ਸੋਚ ਨੂੰ ਲੈ ਕੇ ਚੱਲੀ ਹੈ ਕਿ ਭ੍ਰਿਸ਼ਟਾਚਾਰ ਖਤਮ ਕਰਨਾ ਤੇ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ। ਉਸ ਤੋਂ ਬਾਅਦ ਜਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ, ਚਾਹੇ ਅਕਾਲੀ ਦਲ ਦੀ ਸਰਕਾਰ ਸੀ, ਇਹ ਹਮੇਸ਼ਾ ਦਲਿਤ ਭਾਈਚਾਰੇ ਦੇ ਵਿਰੋਧ 'ਚ ਰਹੇ ਹੈ। ਇਹਨਾਂ ਨੇ ਦਲਿਤ ਭਾਈਚਾਰੇ ਲਈ ਕੁਝ ਵੀ ਨਹੀਂ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਕਾਂਗਰਸ ਪਾਰਟੀ ਨੂੰ ਬੜਾ ਜ਼ੋਰ ਲਾਇਆ ਕਿ ਜਿਹੜੇ ਸਾਡੇ ਹਾਈ ਕੋਰਟ 'ਚ ਜਿਹੜੀਆਂ ਵਕੀਲਾਂ ਦੀ ਜਿਹੜੀ ਹਾਜ਼ਰੀ ਹੈ, ਵਕੀਲਾਂ ਦੀ ਭਰਤੀ ਹੈ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਉਹ 'ਚ SC ST ਲਈ ਰਾਖਵਾਂਕਰਨ ਕੀਤਾ ਜਾਵੇ। ਪਰ ਉਹਨਾਂ ਨੇ ਸਾਡੀ ਜਿਹੜੀ ਮੰਗ ਸੀ ਉਹਨੂੰ ਦਰਕਨਾਰ ਕਰਤਾ। ਆਮ ਆਦਮੀ ਪਾਰਟੀ ਦਲਿਤ ਭਾਈਚਾਰੇ ਨਾਲ ਵਾਅਦਾ ਕਰਕੇ ਆਈ ਸੀ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਦਲਿਤ ਭਾਈਚਾਰੇ ਦੇ ਬੱਚਿਆਂ ਨੂੰ, ਉਹਨਾਂ ਨੂੰ ਹਾਈ ਕੋਰਟ ਵਿੱਚ ਰਾਖਵਾਂਕਰਨ ਦਿੱਤਾ ਜਾਊਗਾ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਅਸੀਂ ਦੇਖਿਆ ਕਿ ਹਾਈ ਕੋਰਟ ਵਿੱਚ 58 ਸੀਟਾਂ ਏ, ਜਿੱਥੇ ਕਿ ਦਲਿਤ ਭਾਈਚਾਰੇ ਦੇ SC STਆਂ ਲਈ ਕੋਈ ਵੀ ਰਾਖਵਾਂਕਰਨ ਨਹੀਂ ਹੈ। ਅਸੀਂ ਹੁਣ ਹਾਈ ਕੋਰਟ ਵਿੱਚ 58 ਸੀਟਾਂ ਤੇ ਰਾਖਵਾਂਕਰਨ ਕੀਤਾ ਹੈ, ਚਾਹੇ ਉਹ ਸੀਨੀਅਰ ਐਡਵੋਕੇਟ ਜਨਰਲ ਹੋਣ, ਜੋ ਵੀ ਇਸ ਐਡਵੋਕੇਟ ਜਨਰਲ ਦੇ ਆਫਿਸ ਦੀਆਂ ਜਿੰਨੀਆਂ ਵੀ ਪੋਸਟਾਂ ਹੈ, ਸਾਰਿਆਂ ਤੇ ਰਾਖਵਾਂਕਰਨ ਕੀਤਾ। ਇਹਨਾਂ ਦਾ ਕ੍ਰਾਈਟੀਰੀਆ ਇਹ ਰੱਖਿਆ ਕਿ 20 ਲੱਖ ਰੁਪਈਆ ਸਾਲਾਨਾ ਜਿਸ ਦੀ ਇਨਕਮ ਹੋਏਗੀ, ਆਮਦਨ ਹੋਏਗੀ, ਉਹ ਇਸ ਲਈ ਐਲੀਜੀਬਲ ਹੋਏਗਾ। ਉਸ ਤੋਂ ਬਾਅਦ ਸਾਡੇ ਸਾਹਮਣੇ ਇੱਕ ਤਸਵੀਰ ਹੋਰ ਆਈ ਕਿ ਇਹ ਰਾਖਵਾਂਕਰਨ ਤੋਂ ਬਾਅਦ 15 ਸੀਟਾਂ ਇਹੋ ਜਿਹੀਆਂ ਜਿਹੜੀਆਂ ਕਿ ਖਾਲੀ ਰਹਿ ਗਈਆਂ।
ਅਸੀਂ ਇਹ ਸੋਚਿਆ ਕਿ ਸ਼ਾਇਦ ਬੱਚੇ ਐਲੀਜੀਬਲ ਨਹੀਂ ਮਿਲੇ ਜਾਂ ਕੀ ਕਾਰਨ ਹੈ ਜਿਹੜਾ ਇਹ ਸੀਟਾਂ ਖਾਲੀ ਰਹਿ ਗਈਆਂ। ਉਹ 'ਚ ਇਹ ਦੇਖਿਆ ਗਿਆ ਕਿ ਜਿਹੜਾ ਇਨਕਮ ਟੈਕਸ ਹੈ, ਜਿਹੜਾ ਆਮ ਜਨਰਲ ਪਬਲਿਕ ਲਈ ਰੱਖਿਆ, ਜਨਰਲ ਲਈ ਵਰਗ ਲਈ ਰੱਖਿਆ ਗਿਆ ਸੀ, ਉਹ ਬਹੁਤ ਜ਼ਿਆਦਾ ਹੈ। ਤਾਂ ਆਮ ਆਦਮੀ ਪਾਰਟੀ ਨੇ ਪੋਸਟਾਂ ਦੇ ਆਧਾਰ 'ਤੇ ਜਿਹੜਾ ਇਨਕਮ ਟੈਕਸ ਸੀ ਉਹ ਅੱਧਾ ਕਰ ਦਿੱਤਾ। ਉਸ ਤੋਂ ਬਾਅਦ ਇਹ ਜਿਹੜੀਆਂ 15 ਸੀਟਾਂ ਖਾਲੀ ਸੀਗੀਆਂ, ਉਹ ਸਾਰੀਆਂ ਸੀਟਾਂ ਭਰੀਆਂ ਗਈਆਂ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਹਮੇਸ਼ਾ ਦਲਿਤ ਭਾਈਚਾਰੇ ਦੇ ਨਾਲ ਰਹੀ ਹੈ। ਦੂਜੀਆਂ ਪਾਰਟੀਆਂ ਵਾਂਗੂ, ਦੂਜੀਆਂ ਪਾਰਟੀਆਂ ਦਾ ਕੀ ਕੰਮ ਸੀ? ਦਲਿਤ ਭਾਈਚਾਰੇ ਨੂੰ ਸਿਰਫ ਵੋਟਾਂ ਵੇਲੇ ਵਰਤਿਆ ਜਾਂਦਾ ਸੀ, ਉਸ ਤੋਂ ਬਾਅਦ ਉਹਨਾਂ ਦਾ ਕੋਈ ਕੰਮ ਨਹੀਂ ਕੀਤਾ ਜਾਂਦਾ ਸੀ। ਤਾਂ ਜਿਹੜਾ ਇਹ ਹਾਈ ਕੋਰਟ ਵਿੱਚ ਰਾਖਵਾਂਕਰਨ ਕੀਤਾ ਗਿਆ, ਇਹ ਮੈਂ ਕਹਿੰਦੀ ਹਾਂ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਸਾਡੇ SC ST ਬੱਚੇ ਵੀ ਜੱਜ ਬਣ ਸਕਦੇ ਨੇ, ਉਹਨਾਂ ਨੂੰ ਹਰ ਜਿਹੜੀ ਪੋਸਟ ਹੈ ਉਸ 'ਤੇ ਉਹ ਅਪਲਾਈ ਕਰ ਸਕਦੇ ਆ। ਮੈਂ ਧੰਨਵਾਦ ਕਰਦੀ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੀ ਉਹਨਾਂ ਦੀ ਸੋਚ ਨੇ ਸਾਡੇ SC ST ਬੱਚਿਆਂ ਨੂੰ ਵੀ ਉਹਨਾਂ ਦਾ ਹੱਕ ਦਵਾਇਆ। ਉਹ ਆਪਦੇ ਹੱਕ ਨਾਲ ਜਿਹੜੇ AG office 'ਚ ਜਿਹੜੀਆਂ ਵੀ ਪੋਸਟ ਹੈ ਉਹਨਾਂ ਲਈ ਅਪਲਾਈ ਕਰ ਸਕਦੇ ਨੇ, ਉਹਨਾਂ ਲਈ ਐਲੀਜੀਬਲ ਹੋ ਸਕਦੇ ਨੇ। ਸਾਡੇ SC ST ਭਾਈਚਾਰੇ ਦੇ ਬੱਚੇ ਵੀ ਜੱਜ ਬਣ ਸਕਦੇ ਨੇ। ਅਤੇ ਇੱਕ ਵਾਰ ਤੋਂ ਮੈਂ ਫੇਰ ਇਹਨਾਂ ਦਾ ਹਾਈ ਕੋਰਟ ਵਿੱਚ ਰਾਖਵਾਂਕਰਨ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਲਈ ਉਹਨਾਂ ਨੇ ਬਹੁਤ ਵੱਡਾ ਕਦਮ ਚੱਕਿਆ ਅਤੇ ਜਿਹੜੀ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਅੱਗੇ ਚੱਲੇ ਹਾਂ, ਉਹ ਸੋਚ ਨੂੰ ਨਾਲ ਲੈ ਕੇ ਅਸੀਂ ਪੰਜਾਬ ਨੂੰ ਤਰੱਕੀਆਂ ਵੱਲ, ਰੰਗਲੇ ਪੰਜਾਬ ਵੱਲ ਲੈ ਕੇ ਜਾ ਰਹੇ। ਦੇਖੋ, ਮੈਂ ਇੱਕੋ ਹੀ ਗੱਲ ਕਹੂੰਗੀ ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਰਟੀ ਦੇ ਵਲੰਟੀਅਰ ਹੈ, ਪਾਰਟੀ ਦਾ ਵਲੰਟੀਅਰ ਕੌਣ ਹੁੰਦਾ?
ਤੁਸੀਂ ਵੀ ਦੇਖੀ ਹੋਣੀ ਵੀਡੀਓ।
ਜਿਹੜਾ ਮਾੜਾ ਟਾਈਮ ਹੋਵੇ ਚਾਹੇ ਚੰਗਾ ਟਾਈਮ ਹੋਵੇ, ਪਾਰਟੀ 'ਚ ਖੜ੍ਹਾ। ਜਿਹੜੇ ਇਹ ਲੋਕਾਂ ਨੇ ਬੈਠ ਕੇ, ਜਿਹੜੀ ਮੈਂ ਦੇਖੀ ਸੀਗੀ ਵੀਡੀਓ, ਉਹਨਾਂ 'ਚੋਂ ਜਦੋਂ 2017 'ਚ ਪਾਰਟੀ ਥੋੜ੍ਹੀ ਜਿਹੀ ਡਾਊਨ ਚਲੀ ਗਈ ਸੀਗੀ, ਪਾਰਟੀ 'ਚ ਇਹ ਕੋਈ BJP ਚਲਾ ਗਿਆ ਸੀ, ਕੋਈ ਕਾਂਗਰਸ ਚਲਾ ਗਿਆ ਸੀ, ਕੋਈ ਪੈਟਰੋਲ ਪੰਪਾਂ 'ਤੇ ਬੈਠ ਕੇ ਖਹਿਰਾ ਸਾਹਿਬ ਨੂੰ, ਖਹਿਰੇ ਦੇ ਪਾਰਟੀ ਨੂੰ ਫੰਡ ਦਿੰਦਾ ਸੀਗਾ। ਤਾਂ ਇਹਨਾਂ ਨੂੰ ਅਸੀਂ ਠੀਕ ਹੈ ਦਿਖਾਵੇ ਲਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ। ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦਮੀ ਪਾਰਟੀ ਜਿੱਤੇ। ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ, ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ। ਈਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ, ਇਹਨਾਂ 'ਚੋਂ ਕਈ ਨੁਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਂਦਿਆਂ ਨੂੰ ਬਾਹਰ ਕੱਢਿਆ ਸੀਗਾ। ਦੂਸਰਾ, ਇਹ ਕੀ ਬੋਲੇ ਨੇ ਕੀ ਨਹੀਂ ਬੋਲੇ, ਮੈਨੂੰ ਉਸ ਦਾ ਕੋਈ ਮਤਲਬ ਨਹੀਂ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਆ ਭੌਂਕਦੇ ਰਹਿਣ, ਮੈਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ, ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ। ਮੇਰਾ ਮਕਸਦ ਹੈ, ਮੈਨੂੰ ਮੇਰੀ ਪਾਰਟੀ ਨੇ ਚੁਣਿਆ, ਮੇਰੀ ਪਾਰਟੀ ਨੇ, ਇਹਨਾਂ ਨੇ ਮੇਰੀ ਟਿਕਟ ਕਟਵਾਉਣ ਵੇਲੇ ਵੀ ਬਹੁਤ ਜ਼ੋਰ ਲਾਇਆ ਸੀ। ਮੇਰੀ ਪਾਰਟੀ ਨੇ ਮੇਰੀ ਮਿਹਨਤ, ਮੇਰੀ ਪਾਰਟੀ ਪ੍ਰਤੀ ਲੋਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ। ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ 'ਤੇ ਬਿਠਾਇਆ। ਮੈਂ ਰਾਜਪੁਰਾ 'ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ। ਫਾਰ ਐਗਜ਼ਾਮਪਲ, ਨਲਾਸ ਮੰਦਰ ਦਾ ਕੱਟ, ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਹੈ, ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ। ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ, ਇਹ ਕਾਂਗਰਸ ਸਰਕਾਰ ਵੇਲੇ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ 'ਚ ਜਿਹੜੀਆਂ ਅੜਚਨ ਹੈ ਉਹਨੂੰ ਦੂਰ ਕੀਤਾ ਜਾਵੇ, ਕਿਸੇ ਨੇ ਨਹੀਂ ਕੀਤਾ, ਉਹ ਕੰਮ ਹੋ ਰਿਹਾ ਹੈ। ਬਹੁਤ ਜਲਦੀ ਜਿਹੜਾ ਧਮੋਲੀ ਫਾਟਕ ਹੈ ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ। ਹੋਰ ਵੀ ਬਹੁਤ ਕੰਮ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਮੈਂ ਸਿਰਫ ਕੰਮ ਕਰ ਰਹੀ ਹਾਂ। ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਸਮਝਦੀ।
ਮੈਡਮ ਜੀ, ਅਜਿਹੀ ਗਤੀਵਿਧੀਆਂ ਨਾਲ ਪਾਰਟੀ ਨੂੰ ਨੁਕਸਾਨ ਨਹੀਂ ਹੁੰਦਾ ਜੀ? ਪਾਰਟੀ ਹਾਈ ਕਮਾਂਡ ਕੋਈ
ਕੋਈ ਗੱਲ ਨਹੀਂ, ਪਾਰਟੀ ਉਸ ਦਾ ਐਕਸ਼ਨ ਲਊਗੀ ਜਿਹੜੀਆਂ ਇਹ ਗਤੀਵਿਧੀਆਂ ਕਰਦੇ ਨੇ, ਕਿਉਂਕਿ ਕਿਸੇ ਦੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਿੰਦੀ ਹਾਂ। ਜਦੋਂ ਮੈਨੂੰ ਟਿਕਟ ਮਿਲੀ, ਅਸੀਂ ਜਿਹੜੇ ਸੀਨੀਅਰ ਆਗੂ ਕਹਾਉਂਦੇ ਆਪਦੇ ਆਪ ਨੂੰ ਬੰਤ ਸਿੰਘ ਜੀ, ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਵੀ ਜੀ ਤੁਸੀਂ ਸਾਥ ਚੱਲੋ। ਤਾਂ ਉਹਨਾਂ ਦਾ ਕੀ ਸੀ, ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ। ਖੁੰਝੇ ਕੌਣ ਕਿਸੇ ਨੂੰ ਲਾ ਸਕਦਾ? ਮੇਰੇ 'ਚ ਕਾਬਲੀਅਤ ਸੀ, ਮੈਂ ਮਿਹਨਤ ਕੀਤੀ ਸੀ, ਤਾਂ ਹੀ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ। ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਮਤਲਬ ਇਹਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ। ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ। ਰਾਜਪੁਰੇ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਰਾਜਪੁਰੇ ਨੇ, ਔਰ ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ। ਇਹ ਉਦੋਂ ਨਹੀਂ ਬੋਲੇ ਜਦੋਂ ਮੈਂ ਤਹਿਸੀਲਦਾਰ ਨੂੰ ਸਭ ਤੋਂ ਪਹਿਲਾਂ ਆ ਕੇ ਰਾਜਪੁਰੇ ਦਾ ਤਹਿਸੀਲਦਾਰ ਸਸਪੈਂਡ ਹੋਇਆ ਸੀਗਾ, ਤੁਹਾਨੂੰ ਸਭ ਨੂੰ ਪਤਾ ਹੈ, ਉਦੋਂ ਨਹੀਂ ਬੋਲੇ। ਇਹ ਚੰਗਾ ਕੰਮ ਨਹੀਂ ਬੋਲ ਸਕਦੇ, ਇਹ ਜੋ ਬੋਲਦੇ ਆ ਬੋਲਦੇ ਰਹਿਣ। ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ। ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ, ਉਦੋਂ ਦੁਸ਼ਮਣ ਬਹੁਤ ਇਕੱਠੇ ਹੁੰਦੇ ਆ। ਤਾਂ ਮੈਨੂੰ ਅੱਜ ਇੱਕ ਹੌਸਲਾ ਹੈ, ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਕਿ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ, ਮੇਰੀ ਜਨਤਾ ਦਾ ਵਿਸ਼ਵਾਸ ਹੈ। ਜਿੱਦਣ ਮੇਰੀ ਜਨਤਾ ਕਹੂਗੀ ਮੈਂ ਗਲਤ ਹਾਂ, ਮੈਂ ਉੱਦਣ ਉਹਨਾਂ ਦਾ ਜਵਾਬ ਦੇਵਾਂਗੀ।
ਮੈਡਮ, ਤੁਸੀਂ ਇਹਨਾਂ ਸੰਬੰਧ ਦੇ ਵਿੱਚ ਆਪਣੇ ਪਾਰਟੀ ਹਾਈ ਕਮਾਂਡ ਨੂੰ ਕੁਝ ਲਿਖ ਕੇ ਭੇਜੋਗੇ ਜੀ?
ਬਿਲਕੁਲ ਜੀ, ਸਾਡੇ ਜਿੰਨੇ ਵੀ ਵਲੰਟੀਅਰ ਹੈ, ਬਲਾਕ ਪ੍ਰਧਾਨ ਹੈ, ਉਹ ਸਾਰੇ ਲਿਖ ਕੇ ਭੇਜ ਰਹੇ ਨੇ ਕਿ ਇਹ ਰਾਜਪੁਰੇ ਵਿੱਚ ਸਾਡੇ ਐਮਐਲਏ ਦੀ ਅਕਸ਼ ਨੂੰ ਖਰਾਬ ਕਰਨ ਦਾ ਇਹਨਾਂ ਨੇ ਗਲਤ ਕੀਤਾ, ਉਹ ਤੇ ਜ਼ਰੂਰ ਐਕਸ਼ਨ ਹੋਊਗਾ।
ਕੀ ਆਪਾਂ ਇਹਨਾਂ ਨੂੰ ਆਪਾਂ ਆਪਣੇ ਪਾਰਟੀ ਵਰਕਰ ਮੰਨਦੇ ਹਾਂ?
ਇਹ ਲੌਬਿੰਗ ਜਿਹੜੀ
ਮਤਲਬ ਸਭ
ਮੈਂ ਨਹੀਂ ਮੰਨਦੀ, ਕਿਉਂਕਿ ਨਾ ਇਹ 17 'ਚ ਸੀ, ਨਾ ਇਹ 19 'ਚ ਸੀ। 19 'ਚ ਵੀ ਇਹਨਾਂ ਨੇ ਮਹਾਰਾਣੀ, ਜਦੋਂ ਮੈਂ 19 ਦੇ ਇਲੈਕਸ਼ਨ ਲੜੀਆਂ, ਇਹਨਾਂ ਨੇ ਕਿਹਾ ਕਾਂਗਰਸ ਦੀ ਸਰਕਾਰ ਹੈ, ਆਪਾਂ ਤਾਂ ਮਹਾਰਾਣੀ ਨੂੰ ਵੋਟਾਂ ਪਾਓ। ਨਾ ਇਹ 19 'ਚ ਸੀ, ਨਾ 17 'ਚ ਸੀ, ਨਾ 19 'ਚ ਸੀ, ਨਾ 22 'ਚ ਸੀ। ਤੇ ਹੁਣ ਚਾਹੇ ਕਹਿਣ ਨੂੰ ਪਾਰਟੀ ਵਰਕਰ ਕਹੀ ਜਾਣ, ਉਹ ਸਾਰੇ ਰਾਜਪੁਰੇ ਨੂੰ ਪਤਾ ਹੈ। ਔਰ ਮੈਂ ਇਹ ਵੀ ਕਹੂੰਗੀ 27 'ਚ ਦੇਖਿਓ ਇਹਨਾਂ 'ਚੋਂ ਕਿੰਨੇ ਕੁ ਇੱਥੇ ਖੜਦੇ ਆ ਤੇ ਕਿੰਨੇ ਕੁ ਭੱਜਣਗੇ, ਉਹ ਵੀ ਤੁਹਾਡੇ ਸਾਹਮਣੇ ਆ ਜਾਊ।
ਮੈਡਮ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਡਮ ਨੂੰ ਮੰਤਰੀ ਪਦ ਕੋਈ ਰੋਕ ਨਹੀਂ ਸਕਦਾ ਸੀ, ਦੁਨੀਆ ਦੀ ਤਾਕਤ, ਔਰ ਮੈਡਮ ਨੇ ਮੰਤਰੀ ਬਣਨਾ ਹੀ ਬਣਨਾ ਸੀਗਾ। ਉਹਨਾਂ ਦੀਆਂ ਲੈਟਰਸ ਜਿਹੜੇ ਉਹਨਾਂ ਨੇ ਸਬੂਤ ਭੇਜੇ, ਉੱਥੇ ਉਹਨਾਂ ਨੇ ਜਿਹੜੇ ਲੈਟਰ ਭੇਜੇ ਆ, ਉਹਨਾਂ ਕਰਕੇ ਮੈਡਮ ਦੀ ਜਿਹੜੀ ਹੈ ਮੰਤਰੀਸ਼ਿਪ ਜਿਹੜੀ ਹੈ ਚਲੀ ਗਈ।
ਇਹਨਾਂ ਨੇ ਮੈਡਮ ਦੀ ਟਿਕਟ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਰੋਕ ਸਕੇ। ਜਿਹਦੇ ਸਿਰ ਤੇ ਤਾਜ ਪਰਮਾਤਮਾ ਨੇ ਸਜਾਣਾ, ਕੋਈ ਨਹੀਂ ਰੋਕ ਸਕਦਾ। ਮੇਰੀ ਪਾਰਟੀ ਨੂੰ ਜੇ ਮੇਰੇ ਤੇ ਭਰੋਸਾ ਹੈ ਤਾਂ ਖਜ਼ਾਨਚੀ ਵਰਗੀਆਂ ਜ਼ਿੰਮੇਵਾਰੀਆਂ ਮੇਰੀ ਪਾਰਟੀ ਨੇ ਮੈਨੂੰ ਦਿੱਤੀਆਂ।
ਅੱਜ ਵੀ ਮੇਰੀ ਪਾਰਟੀ 'ਚ ਜੋ ਮੈਨੂੰ ਮਾਣ ਮਿਲਦਾ ਹੈ, ਮੈਂ ਉਹਦੇ ਲਈ ਪਾਰਟੀ ਦਾ ਹਮੇਸ਼ਾ ਧੰਨਵਾਦ ਕਰਦੀ ਹਾਂ। ਮੈਂ ਉਹੀ ਕਹਿੰਦੀ ਹਾਂ, ਨਾ ਮੈਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਪੈਣੀ ਹੈ। ਮੈਨੂੰ ਮੇਰੀ ਜਨਤਾ ਜਿਹਨੇ ਇੱਥੇ ਚੁਣ ਕੇ ਬਿਠਾਇਆ, ਮੈਂ ਆਪਦੇ ਜਨਤਾ ਦੇ ਕੰਮ ਕਰ ਰਹੀ ਹਾਂ ਔਰ ਮੈਂ ਤੁਹਾਡੇ ਥਰੂ ਜਨਤਾ ਨੂੰ ਵੀ ਮੈਸੇਜ ਦੇ ਰਹੀ ਹਾਂ ਕਿ ਹਾਲੇ ਉਹ ਕੰਮ ਹੋਣੇ ਹੈ ਜਿਹੜੇ ਕਿ ਰਾਜਪੁਰੇ ਨੇ ਕਦੇ ਸੋਚਿਆ ਨਹੀਂ ਸੀ, ਜਿਹੜੇ ਕਹਿੰਦੇ ਸੀ ਇਹ ਤਾਂ ਹੋ ਹੀ ਨਹੀਂ ਸਕਦੇ। ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ, ਕੋਈ ਕੰਮ ਇੰਪੋਸੀਬਲ ਨਹੀਂ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਅਸੀਂ ਸਾਫ਼ ਨੀਅਤ ਨਾਲ ਕੰਮ ਕਰਨ ਲੱਗੇ ਹਾਂ ਤੇ ਉਹ ਕਰਦੇ ਰਹਾਂਗੇ।
ਮੈਮ, ਜਿਨ੍ਹਾਂ ਦਾ ਇੱਕ ਮਿੰਟ ਦਰਸ਼ਨ ਜੀ।
ਮੈਡਮ, ਦੋ ਧੜੇ ਨਹੀਂ ਬਣ ਗਏ ਜੀ ਆਪਣੇ? ਤੁਸੀਂ ਲੱਗਦਾ ਹੈ ਜੀ ਵੀ ਦੋ ਧੜੇ ਬਣ ਗਏ ਆਪਣੇ ਪਾਰਟੀ ਦੇ ਜੀ?
ਇਹ ਤਾਂ ਸ਼ੁਰੂ ਤੋਂ ਹੀ ਅਲੱਗ ਨੇ। ਇਹ ਮੇਰੇ ਨਾਲ ਕਦੋਂ ਸੀ? ਤੁਸੀਂ ਆਪ ਦੇਖੋ, ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਵੇਲੇ ਮੇਰੇ ਨਾਲ ਸੀ? ਇਹ ਕਦੋਂ ਮੇਰੇ ਨਾਲ ਸੀ? ਇਹ ਤਾਂ ਸ਼ੁਰੂ ਤੋਂ ਅਲੱਗ ਹੈ। ਅੱਜ ਤੁਹਾਨੂੰ ਲੱਗਦਾ ਧੜਾ, ਇਹ ਧੜਾ ਨਹੀਂ ਹੈ। ਜਦੋਂ ਟਿਕਟਾਂ ਦੀ ਵਾਰੀ ਆਈ ਨਾ, ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਦੇਖਦੇ। ਇਹ ਸਾਰੇ ਐਮਐਲਏ ਦੇ ਕੈਂਡੀਡੇਟ ਹੈ, ਇਹ ਇੱਕ ਦੂਜੇ ਦੀਆਂ ਟੰਗਾਂ ਇਹੀ ਖਿੱਚਣਗੇ, ਕੋਈ ਧੜਾ ਨਹੀਂ ਹੈ। ਇਹ ਐਮਐਲਏ ਦੇ ਕੈਂਡੀਡੇਟ ਹੈ। 27 'ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਕਿਵੇਂ ਖਿੱਚਣਗੇ।
ਕੀ ਇਹ ਲੱਗਦਾ
ਮੈਮ, ਜਿਹੜੇ ਤੁਸੀਂ ਵਿਰੋਧੀ ਕਹਿ ਰਹੇ ਹੋ ਵੀ ਵਿਰੋਧ ਵਿੱਚ ਹੈ, ਪਰ ਤੁਹਾਡੀ ਪੰਜਾਬ ਸਰਕਾਰ ਉੱਚ ਪਦਾਂ ਤੇ ਉਹਨਾਂ ਨੂੰ ਬਿਠਾ ਰਹੀ ਹੈ।
ਕੋਈ ਉਹ 'ਚ ਕੋਈ ਕਾਬਲੀਅਤ ਹੋਊਗੀ, ਕੋਈ ਕਾਬਲੀਅਤ ਦੇਖੀ ਹੋਊਗੀ ਨਾ। ਆਮ ਆਦਮੀ ਪਾਰਟੀ ਆਮ ਲੋਕਾਂ ਨੂੰ ਅਹੁਦੇ ਦਿੰਦੀ ਹੈ। ਹੋ ਸਕਦਾ ਇਹਨਾਂ ਨੇ ਕੋਈ ਅੱਛਾ ਕੰਮ ਕੀਤਾ ਹੋਵੇ, ਉਹਦਾ ਇਹਨਾਂ ਨੂੰ ਇਨਾਮ ਦਿੱਤਾ ਗਿਆ ਹੋਵੇ, ਉਹ 'ਚ ਕੋਈ ਗੱਲ ਨਹੀਂ ਹੈ। ਪਰ ਮੈਂ ਇੱਕੋ ਹੀ ਗੱਲ ਕਹਿੰਦੀ ਹਾਂ, ਇਹ ਨਾ ਪਾਰਟੀ ਨਾਲ ਪਹਿਲਾਂ ਸੀ ਤੇ ਨਾ ਹੁਣ ਹੈ। 2027 ਤੁਹਾਡੇ ਅੱਗੇ ਪਿਕਚਰ ਸਾਹਮਣੇ ਆਜੂ, ਜਦੋਂ ਟਿਕਟਾਂ ਦੀ ਵਾਰੀ ਆਈ, ਇਹ ਇਹੀ ਲੋਕ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਤੁਹਾਨੂੰ ਮਿਲਣਗੇ।
ਮੈਡਮ, ਜਿਹੜਾ ਅਨਾਜ ਮੰਡੀ ਦੇ ਵਿੱਚ ਐਪੀਸੋਡ ਹੋਇਆ ਜੀ, ਕੀ ਇਹ ਵੀ ਇਹ ਤਾਂ ਇਸੇ ਧੜੇ ਬੰਦੇ ਦਾ ਹਿੱਸਾ ਜੀ ਕੋਈ?
ਮੈਡਮ ਜੀ ਦੇਖ
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਬਸ ਮੈਂ ਅਨਾਜ ਮੰਡੀ 'ਚ ਇੱਕ ਗੱਲ ਕਹੂੰਗੀ ਕਿ ਕੋਈ ਵੀ ਵਪਾਰੀ ਹੈ, ਕੋਈ ਵੀ ਬੰਦਾ ਹੈ, ਕਿਸੇ ਨੂੰ ਚੋਰ ਕਹਿਣਾ ਬਹੁਤ ਗਲਤ ਹੈ। ਜੇ ਤੁਹਾਨੂੰ ਕੋਈ ਬੰਦਾ ਗਲਤ ਲੱਗਦਾ, ਜੇ ਉੱਥੇ ਮੰਡੀ 'ਚ ਕੋਈ ਚੋਰੀ ਸੀ, ਉਹ ਚੋਰੀ ਫੜ ਕੇ ਦਿਖਾਉਂਦੇ, ਉਹਦੀ ਸਜ਼ਾ ਨਾਲ ਮੈਂ ਵੀ ਦਿੰਦੀ। ਮੈਂ ਨਹੀਂ ਚਾਹੂੰਗੀ ਰਾਜਪੁਰੇ ਵਿੱਚ ਕੋਈ ਗਲਤ ਕੰਮ ਹੋਵੇ, ਪਰ ਕਿਸੇ ਨੂੰ ਬਿਨਾਂ ਗੱਲ ਤੋਂ ਚੋਰ ਕਹਿਣਾ ਤਾਂ ਉਹਦੇ ਲਈ ਤੁਹਾਨੂੰ ਪਤਾ ਹੀ ਹੈ ਸਾਰਾ ਐਪੀਸੋਡ ਕੀ ਹੋਇਆ ਤੇ ਉਹ ਕਿਵੇਂ ਕਲੀਅਰ ਹੋਇਆ।
ਮੈਡਮ
ਤੁਹਾਡੇ ਬਾਰੇ ਜਿਹੜੇ ਸ਼ਬਦ ਉਹਨਾਂ ਨੇ ਬੋਲੇ ਆ ਉੱਥੇ, ਉਸ ਤੇ ਕੋਈ ਕਾਰਵਾਈ ਕਰੋਗੇ ਤੁਸੀਂ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਵੀ ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਭੌਂਕ ਰਹੇ। ਮੈਂ ਕਿਹਦਾ ਕਿਹਦਾ, ਗਲੀ ਗਲੀ ਕੁੱਤੇ ਹੈ, ਕਿਹਦਾ ਕਿਹਦਾ ਜਵਾਬ ਦੇਵਾਂਗੀ? ਮੈਂ ਆਪਦਾ ਕੰਮ ਕਰ ਰਹੀ ਹਾਂ, ਕੰਮ ਕਰੂੰਗੀ। ਮੇਰੀ ਜਨਤਾ ਮੇਰੇ ਨਾਲ ਹੈ, ਜਨਤਾ ਦਾ ਆਸ਼ੀਰਵਾਦ ਮੇਰੇ ਨਾਲ।
ਮੈਡਮ, ਜਿਸ ਤਰ੍ਹਾਂ ਤੁਸੀਂ ਵਿਧਾਇਕ ਹੋ ਇੱਥੇ ਜੀ, ਪਾਰਟੀ ਨੇ ਦੋ ਅਹੁਦੇ ਦਿੱਤੇ ਆ ਚੇਅਰਮੈਨ ਦੇ, ਬਨੂੜ ਦਾ ਤੇ ਰਾਜਪੁਰੇ ਦਾ, ਕੀ ਤੁਹਾਡੀ ਸਹਿਮਤੀ ਲਈ ਹੈ ਪਾਰਟੀ ਨੇ ਜੀ?
ਆਮ ਆਦਮੀ ਪਾਰਟੀ 'ਚ ਇਹੀ ਫਰਕ ਹੈ, ਆਮ ਆਦਮੀ ਪਾਰਟੀ ਇੱਕ ਪਾਸੇ ਨਹੀਂ ਜਾਂਦੀ। ਆਮ ਆਦਮੀ ਪਾਰਟੀ ਆਪਦੇ ਵਲੰਟੀਅਰ, ਆਪਦਾ ਸੰਗਠਨ ਇੱਕ ਪਾਸੇ ਦੇਖਦੀ ਹੈ। ਐਮਐਲਏ ਦਾ ਕੰਮ ਹੈ ਐਮਐਲਏ ਦਾ ਕੰਮ ਕਰਨਾ। ਸਾਡੇ ਬਹੁਤ ਸਾਰੇ ਮੰਤਰੀ ਹਲਕਿਆਂ 'ਚ ਜਾਂਦੇ ਨੇ, ਪਰ ਐਮਐਲਏ ਨੂੰ ਨਹੀਂ ਪਤਾ ਹੁੰਦਾ। ਉਹ ਕਹਿੰਦੇ ਐਮਐਲਏ ਨੂੰ ਆਪਦਾ ਕੰਮ ਕਰਨ ਦਿਓ, ਮੰਤਰੀ ਨੂੰ ਆਪਦਾ ਕੰਮ ਕਰਨ ਦਿਓ, ਸੰਗਠਨ ਨੂੰ ਆਪਦਾ ਕੰਮ ਕਰਨ ਦਿਓ।
ਨਹੀਂ ਕੀ
ਪੁੱਛਣਾ ਨਾ ਪੁੱਛਣਾ, ਇਹ ਇੱਕ ਦੂਸਰੀਆਂ ਪਾਰਟੀਆਂ 'ਚ ਹੁੰਦਾ ਸੀ ਕਿ ਬੰਦਾ ਚਾਹੇ ਕਾਬਲ ਹੋਵੇ ਨਾ ਹੋਵੇ, ਐਮਐਲਏ ਨੇ ਕਹਿਤਾ ਤਾਂ ਉਹਨੂੰ ਕਰਨਾ। ਆਮ ਆਦਮੀ ਪਾਰਟੀ ਆਪਦੇ ਸੰਗਠਨ ਨੂੰ ਆਪਦੇ ਤੌਰ 'ਤੇ ਦੇਖਦੀ।
ਨਹੀਂ, ਜਿਵੇਂ ਤੁਸੀਂ ਮੈਡਮ ਕਹਿ ਰਹੇ ਹੋ ਵੀ ਇਹ ਵਲੰਟੀਅਰ ਪਹਿਲਾਂ ਵੀ ਨਹੀਂ ਸੀਗੇ, ਇਹ ਵਲੰਟੀਅਰ ਹੁਣ ਵੀ ਨਹੀਂ ਹੈਗੇ, ਪਾਰਟੀ ਤਾਂ ਫਿਰ ਵਲੰਟੀਅਰ ਮੰਨ ਰਹੀ ਹੈ।
ਪਾਰਟੀ ਲਈ ਉਹਨਾਂ ਨੇ ਕਦੇ ਕੰਮ ਕੀਤਾ ਹੋਊਗਾ, ਮੇਰੇ ਲਈ ਨਹੀਂ ਕੀਤਾ।
ਪਾਰਟੀ ਦੇ ਉਹਨਾਂ ਨੇ ਪੋਸਟਰ ਲਾਏ ਹੈ। ਪਾਰਟੀ, ਤੁਹਾਨੂੰ ਪਤਾ ਹੈ ਰਾਜਪੁਰੇ 'ਚ ਕਿੰਨੀਆਂ ਫਲੈਕਸਾਂ, ਕਿੰਨੇ ਪੋਸਟਰ ਲੱਗਦੇ ਸੀ, ਪਾਰਟੀ ਲਈ ਲਾਏ ਹੈ, ਪਰ ਜਦੋਂ ਵੋਟਾਂ ਦਾ ਟਾਈਮ ਆਇਆ ਉਦੋਂ ਸਾਡੇ ਲਈ ਕੰਮ ਨਹੀਂ ਕੀਤਾ ਇਹਨਾਂ ਇਹ, ਕਿਉਂਕਿ ਇਹ ਖੁਦ ਐਮਐਲਏ ਦੇ ਕੈਂਡੀਡੇਟ ਹੈ। ਮੈਂ ਉਹੀ ਚੀਜ਼ ਕਹਿੰਦੀ ਆ ਤੁਹਾਨੂੰ, ਅੱਜ ਇਹ ਇਕੱਠੇ ਲੱਗਦੇ ਨੇ, 27 'ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ।
ਠੀਕ ਹੈ, thank you.
Thank you ma'am.
Okay, ਧੰਨਵਾਦ।